ਦੁੱਧ ਚੋਲਿਆ ਸੀ ਤੁਸੀਂ?
ਅਠਾਰਾਂ ਲੀਟਰ ਚੋਇਆ ਜੀ ਮੈਂ।
ਅਠਾਰਾਂ ਲੀਟਰ ਪਿਛਲੇ ਸੂਏ ਦੁੱਧ ਕੰਡੇ ਤੇ ਜੋਕਿਆ ਹੋਇਆ।
ਹਾਂਜੀ ਹਾਂਜੀ।
ਐਤਕੀ ਥਣ ਵੇਖੋ ਬਾਈ ਕਿੱਡਾ ਪਾਵਰ ਵਾਲਾ ਥਣ ਦਾ ਜੋਸ਼, ਅਗਾੜੀ ਪਛਾੜੀ ਇੱਕੋ ਜੀ ਜਮਾਂ, ਕੱਦ ਬੁੱਤ ਦੀ ਝੋਟੀ ਪੂਰੀ ਜ਼ਬਰਦਸਤ।
ਇਹ ਸੱਤ ਕਿੱਲੋ ਤੋਂ ਜੀ।
ਡੰਗ ਦਾ ਚੌਦਾਂ ਕਿਲੋ।
ਹਾਂਜੀ।
ਕੱਦ ਕੁੱਦ ਦੀ ਦਾ ਬਾਕਮਾਲ ਝੋਟੀ ਆ, ਛੇ ਫੁੱਟ ਦੇ ਕਰੀਬ ਤਾਂ ਉਚਾਈ ਹੋਊਗੀ ਕਰਮ ਵਾਲੀ ਦੀ। ਲੰਬਾਈ ਦਾ ਆਈਡੀਆ ਦਾ ਕੋਈ ਮੈਂ ਲਾ ਹੀ ਨਹੀਂ ਸਕਦਾ ਵੀਰੇ।
ਕੱਦ ਛੇ ਫੁੱਟ ਹੋਊਗਾ ਜੀ।
ਹਾਂ, ਬਹੁਤ ਚੰਗਾ ਕੱਦ ਬੁੱਤ ਝੋਟੀ ਦਾ, ਕਿਉਂਕਿ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਢੁੱਡੀ ਦੇ ਵਿੱਚ। ਢੁੱਡੀ ਪਿੰਡ ਜ਼ਿਲ੍ਹੇ ਫਰੀਦਕੋਟ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ ਮਿੱਤਰੋ। ਕਲੇਰਾਂ ਤੋਂ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ, ਨੇੜੇ ਕੋਟ ਸੁਖੀਆ ਪਿੰਡ ਵੀ ਰਹਿ ਜਾਂਦਾ ਮਿੱਤਰੋ। ਇੱਕ ਪਾਸੇ ਭਾਣਾ, ਇਹ ਪਿੰਡ ਇਸ ਪਿੰਡ ਦੇ ਗਵਾਂਢੀ ਪਿੰਡ ਆ। ਢੁੱਡੀ ਪਿੰਡ ਦੇ ਵਿੱਚ ਆ ਕੇ ਬਾਈ ਤੁਸੀਂ ਮਿੱਤਰੋ ਅਵਤਾਰ ਸਿੰਘ ਸੰਘੇ ਬਾਈ ਦੇ ਘਰੇ, ਕਾਦੀਆਂ ਯੂਨੀਅਨ ਦਾ ਪ੍ਰਧਾਨ ਆ ਬਾਈ, ਬਾਈ ਦੇ ਕੋਲੇ ਇੱਕ ਝੋਟੀ ਫਲਮਾਉਣ ਦੇ ਲਈ ਆਏ ਆ ਔਰ ਨਾਲ ਦੀ ਨਾਲ ਜਥੇਬੰਦੀਆਂ ਦੇ ਨਾਲ ਵੀ ਰਾਬਤਾ ਕਾਇਮ ਆ ਬਾਈ ਦਾ, ਤੇ ਨਾਲ ਦੀ ਨਾਲ ਬਾਈ ਸ਼ੌਂਕ ਆ ਬਾਈ ਨੂੰ ਜਿਹੜਾ ਉਹ ਚੰਗਾ ਪਸ਼ੂ ਧੰਨ ਸਾਂਭਣ ਦਾ, ਤੇ ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਟੌਪ ਦੀ ਝੋਟੀ ਜਿਹੜੀ ਕਹਿਣ ਤੋਂ ਭਾਵੇਂ ਵੀ ਕੁਝ ਕੁ ਦਿਨਾਂ ਦੀ ਸੂਈ ਤਾਜੀ ਬਿਲਕੁਲ, ਤੀਜਾ ਚੌਥੇ ਦਿਨ ਤੇ ਆ ਤੇ ਚੰਗਾ ਦੁੱਧ ਸੀ, ਬੌਲੇ ਦੀ ਸਟਾਰਟਿੰਗ ਆ। ਪੀਕ ਲੈਵਲ ਦਾ ਰਿਕਾਰਡ ਆ ਜਿਹੜਾ ਉਹ ਵੀ ਮਹੱਤਵਪੂਰਨ, ਪੂਰਾ ਟੌਪ ਦਾ ਰਿਕਾਰਡ ਆ। ਗੱਲਬਾਤ ਕਰਦੇ ਆਪਾਂ ਬਾਈ ਅਵਤਾਰ ਦੇ ਨਾਲ। ਸਤਿ ਸ਼੍ਰੀ ਅਕਾਲ ਅਵਤਾਰ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ, ਚੜ੍ਹਦੀ ਕਲਾ।
ਚਲੋ ਸ਼ੁਕਰ ਆ। ਫਿਰ ਪੱਗ ਕਿਸਾਨੀ ਵਾਲੀ ਤੇ ਝੰਡਾ ਹੈ।
ਹਾਂਜੀ ਹਾਂ, ਧਰਨੇ ਤੋਂ ਆਇਆ ਸੀਗਾ ਜੀ ਮੈਂ।
ਠੀਕ ਹੈ ਜੀ, ਫਰੀਦਕੋਟ ਅੱਜ ਡੱਕੀ ਬੈਠੇ ਆ।
ਹਾਂਜੀ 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 ਹਾਂਜੀ
ਠੀਕ ਹੈ, ਠੀਕ ਹੈ ਜੀ। ਅੱਛਾ ਅਵਤਾਰ ਬਾਈ, ਆਪਾਂ ਝੋਟੀ ਵੇਚਣੀ ਇੱਕ ਹਨਾ?
ਹਾਂਜੀ ਹਾਂਜੀ।
ਇਹ ਕਿੰਨਵਾਂ ਸੂਆ ਸੂਈ ਐ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ ਤੀਜਾ ਦੇਣਾ ਜੀ ਅੱਜ।
ਤੀਜਾ ਹੀ ਸੂਆ ਤੇ ਤੀਜਾ ਹੀ ਦੇਣਾ ਹੈ।
ਤੀਜਾ ਹੀ ਦੇਣਾ, ਹਾਂਜੀ।
ਠੀਕ ਆ ਬਾਈ, ਕਿੰਨੇ ਬੌਲੇ ਦੁੱਧ ਤੋਂ ਸਟਾਰਟ ਆ ਹੁਣ?
ਇਹ ਸੱਤ ਕਿੱਲੋ ਤੋਂ ਜੀ।
ਡੰਗ ਦਾ ਚੌਦਾਂ ਕਿਲੋ ਦੋਵਾਂ ਡੰਗਾਂ ਦਾ ਸਟਾਰਟ ਆ ਹੁਣ।
ਹਾਂਜੀ। ਹਾਂਜੀ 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 ਹਾਂਜੀ।
ਵੀ ਪਿਛਲੇ ਸੂਏ ਕਿੰਨਾ ਦੁੱਧ ਚੋਲਿਆ ਸੀ ਤੁਸੀਂ?
ਅਠਾਰਾਂ ਲੀਟਰ ਚੋਇਆ ਜੀ ਮੈਂ।
ਅਠਾਰਾਂ ਲੀਟਰ ਪਿਛਲੇ ਸੂਏ ਦੁੱਧ ਕੰਡੇ ਤੇ ਜੋਕਿਆ ਹੋਇਆ।
ਹਾਂਜੀ ਹਾਂਜੀ।
ਐਤਕੀ ਤਾਂ ਫਿਰ ਵੀਹ ਨੂੰ ਜਾਊਗੀ ਬਾਈ।
ਇਹ ਤਾਂ ਜੀ ਮਹਾਰਾਜ ਨੂੰ ਪਤਾ ਹੋਣਾ, ਹੁਣ ਆਪਾਂ ਇਹਨੂੰ ਕੁਛ ਨਹੀਂ ਕਹਿ ਸਕਦੇ ਜੀ।
ਹੂੰ ਹਾਂ, ਸਹੀ ਗੱਲ ਹੈ, ਸੇਵਾ ਤੇ ਡਿਪੈਂਡ।
ਹਾਂਜੀ, ਇਹ ਸੇਵਾ।
ਬਾਕੀ ਝੋਟੀ ਦਾ ਲਵਾਸ ਲੂਸ ਬਹੁਤ ਚੰਗਾ ਹਨਾ, ਹੂੰ ਸਿੰਘ ਫਿਰ ਪੋਪਲੇ ਪਹਿਲਾਂ ਹੀ ਲਵਾ ਗਈ ਸੀ ਕਿਤੇ?
ਮੈਂ ਨਾ ਜਮਾਂ ਠੰਡੀ ਹੈ ਜੀ, ਜਿਵੇਂ ਮਰਜ਼ੀ ਹੱਥ ਲਾਈ। ਹਾਂ, ਇਹ ਆਉਂਦੀ ਲਵਾ ਗਈ ਸੀਗੀ।
ਠੀਕ ਆ ਬਾਈ, ਠੀਕ ਆ, ਠੀਕ ਆ। ਇਹ ਫਿਰ ਇੱਧਰ ਦੀ ਕਿ ਉੱਧਰੋਂ ਲਿਆਂਦੀ ਸੀ?
ਇਹ ਨਹੀਂ, ਆਪਣੀ ਆਪ ਦੀ ਘਰ ਦੀ ਹੈ ਜੀ।
ਘਰ ਦੀ ਕੱਟੀ ਤਾਂ ਇਹ ਐਮ ਉਨੱਤੀ ਦੀ ਆ, ਕਿਆ ਬਾਤ।
ਹਾਂ, ਐਮ ਉਨੱਤੀ ਦੀ ਹੈ ਇਹ। ਹਾਂਜੀ।
ਅੱਛਾ, ਇਹਦੇ ਮਗਰ ਬੱਚਾ ਕਿਹੜਾ ਆ ਗਿਆ ਜੀ?
ਇਹਦੇ ਬੱਚਾ ਆਵੇ ਦਾ ਖੜਾ ਜੀ, ਕੱਟਾ ਜੀ, ਅਰਜਨ ਕੁੰਗੜ ਦਾ ਜੀ।
ਠੀਕ ਆ, ਅਰਜਨ ਕੁੰਗੜ ਦਾ ਕੱਟਾ।
ਹਾਂਜੀ ਹਾਂਜੀ
ਲੈ ਵੀ ਮਿੱਤਰੋ, ਪਿਓ ਵਾਲੇ ਪੱਖ ਤੋਂ ਐਮ ਉਨੱਤੀ ਦੀ ਧੀ ਆ ਤੇ ਐਮ ਉਨੱਤੀ ਦੀ ਧੀ ਦਾ ਦੁੱਧ ਲੁਕਿਆ ਤੇ ਛੁਪਿਆ ਨਹੀਂ, ਲੋਕਾਂ ਦੇ ਸਾਹਮਣੇ ਦੁੱਧ।
ਹਾਂਜੀ ਹਾਂਜੀ।
ਤੋਰ ਦਿਓ ਮਾੜਾ ਜਿਹਾ, ਕੱਢਿਓ ਬਾਹਰ ਇਹਨੂੰ।
ਤੋਰ ਦਿੰਦੇ ਇੱਧਰ ਨੂੰ ਆ ਜੀ।
ਲੈ ਵੀ ਮਿੱਤਰੋ, ਕੱਦ ਕੁੱਦ ਦੀ ਦਾ ਬਾਕਮਾਲ ਝੋਟੀ ਆ, ਛੇ ਫੁੱਟ ਦੇ ਕਰੀਬ ਤਾਂ ਉਚਾਈ ਹੋਊਗੀ ਕਰਮ ਵਾਲੀ ਦੀ।
ਆ ਜਾ।
ਲੰਬਾਈ ਦਾ ਆਈਡੀਆ ਦਾ ਕੋਈ ਮੈਂ ਲਾ ਹੀ ਨਹੀਂ ਸਕਦਾ ਵੀਰੇ।
ਕੱਦ ਛੇ ਫੁੱਟ ਹੋਊਗਾ ਦਾ ਜੀ।
ਹਾਂ, ਬਹੁਤ ਚੰਗਾ ਕੱਦ ਬੁੱਤ ਝੋਟੀ ਦਾ, ਕਿਉਂਕਿ ਬਾਈ ਐਮ ਉਨੱਤੀ ਦੀ ਰੀਜਨਲ ਇਹ ਆਪ ਆ ਕਰਮ ਵਾਲੀ। ਇਸ ਟਾਈਮ ਚੌਦਾਂ ਕਿੱਲੋ ਦੁੱਧ ਤੋਂ ਸਟਾਰਟਿੰਗ ਆ ਇਹਦੀ। ਅੱਜ ਤੀਜਾ ਦਿਨ ਸੂਈ ਨੂੰ, ਮਗਰ ਇਹਦੇ ਅਰਜਨ ਕੁੰਗੜ ਦਾ ਕੱਟਾ ਤੇ ਸਿੰਗਾਂ ਦੇ ਪੋਪਲੇ ਇਹ ਸ਼ੁਰੂ ਤੋਂ ਹੀ ਲਵਾ ਗਈ ਸੀ ਬਾਈਆਂ ਦਾ। ਅਠਾਰਾਂ ਲੀਟਰ ਦੁੱਧ ਬਾਈ ਨੇ ਦੂਜੇ ਸੂਏ ਚੋਇਆ ਹੋਇਆ ਤੇ ਐਤਕੀ ਵੀਹ ਲੀਟਰ ਨੂੰ ਟੌਰਨ ਵਾਲੇ ਨੇ ਜਿਹੜਾ ਕਰਮ ਵਾਲੀ ਨੇ ਜਾਣਾ ਵਾ ਬਾਈ। ਬਾਕੀ ਬਾਡੀ ਦੀ ਪੁੜਾ ਪੜਾ ਝੋਟੀ ਦਾ ਨਜਾਇਜ਼ ਚੰਗਾ ਬੰਨ ਦਿਓ ਬਸ ਜੀ ਇੱਥੇ। ਬਹੁਤ ਚੰਗਾ ਪੁੜੇ ਪਾੜੇ ਦੀ ਝੋਟੀ, ਖੁੱਲੀ ਡੁੱਲੀ ਝੋਟੀ ਆ, ਕੋਈ ਇਹ ਨਹੀਂ ਕੋਈ ਕਹਿ ਸਕਦਾ ਵੀ ਛੋਟੀ ਆ ਜਾਂ ਲਿੱਸੀ ਆ ਜਾਂ ਫਿੱਕੀ ਆ। ਬਹੁਤ ਚੰਗਾ ਡਿਜ਼ਾਈਨ ਆ ਝੋਟੀ ਦਾ ਜਿਹੜਾ ਮਿੱਤਰੋ ਤੁਸੀਂ ਦੇਖ ਸਕਦੇ ਆ ਕਰਮ ਵਾਲੀ ਦਾ। ਆ ਹੁਣ ਖੁਰਲੀ ਤੇ ਵੇਖਿਓ ਖੜੀ, ਸਾਰੀਆਂ ਮਈਆਂ ਨਾਲੋਂ ਉੱਚੀ ਕਰਮ ਵਾਲੀ, ਬੁੱਤ ਬੱਤ ਝੋਟੀ ਦਾ ਨਜਾਇਜ਼ ਚੰਗਾ ਵੀਰੇ ਢਾਂਚਾ ਆ। ਮਗਰਲੇ ਸੂਏ ਦਾ ਨਾਲ ਇਹਦੇ ਕੱਟਾ ਖੜਾ ਹੋਇਆ ਵੀਰੇ ਤੇ ਐਤਕੀ ਇਹ ਤੀਜਾ ਸੂਆ ਸੂਈ ਆ ਬਾਈ, ਠੀਕ ਆ ਬਾਈ। ਤੇ ਹੁਣ ਵੇਖੋ ਲੇਵਾ ਬਾਈ ਕਰਮ ਵਾਲੀ ਦਾ, ਉੱਥੇ ਗੇੜੇ ਕੱਢਦੀ ਸੀ, ਆਪਾਂ ਇੱਥੇ ਵਿਖਾਉਣੇ ਆ ਤੁਹਾਨੂੰ। ਇਹਦਾ ਲੇਵਾ ਦੇਖੋ ਬਾਈ। ਹੂੰ, ਠੀਕ ਆ। ਹਾਂ, ਚੰਗਾ ਜਿਹੜਾ ਲਿਬਾਸ ਆ ਨਾ ਬਾਈ, ਆਹ ਜਿਹੜੀ ਚੀਜ਼ ਆ ਬਹੁਤ ਘੱਟ ਮਿਲਦੀ ਆ ਵੀਰੇ, ਠੀਕ ਆ ਬਾਈ। ਤੇ ਥਣ ਬਹੁਤ ਚੰਗਾ, ਚੋਈ ਹੋਈ ਆ, ਸਵੇਰ ਦੇ ਟਾਈਮ ਦੀ ਵੀਡੀਓ ਆ, ਸਾਢੇ ਕੁ ਬਾਰਾਂ ਇੱਕ ਵੱਜਿਆ ਜਦੋਂ ਦੀ ਮੈਂ ਵੀਡੀਓ ਬਣਾ ਰਿਹਾ ਵੀਰੇ, ਉਸ ਹਿਸਾਬ ਤੇ ਜੱਜਮੈਂਟ ਕਰਨੀ ਆ ਤੁਸੀਂ ਇਹਦੀ ਲੇਵੇ ਦੀ। ਥਣ ਵੇਖੋ ਬਾਈ ਕਿੱਡਾ ਪਾਵਰ ਵਾਲਾ ਥਣ ਦਾ ਜੋਸ਼, ਗਾੜੀ ਪਛਾੜੀ ਇੱਕੋ ਜੀ ਜਮਾਂ, ਕੱਦ ਬੁੱਤ ਦੀ ਝੋਟੀ ਪੂਰੀ ਜ਼ਬਰਦਸਤ। ਅੱਛਾ, ਰੇਟ ਅਵਤਾਰ ਬਾਈ ਕੀ ਕਰਾਂਗੇ ਆਪਾਂ?
ਰੇਟ ਫੋਨ ਤੇ ਕਰਾਂਗੇ ਜੀ।
ਠੀਕ ਹੈ ਜੀ, ਰੇਟ ਫੋਨ ਦੇ ਉੱਤੇ। ਅਵਤਾਰ, ਨੰਬਰ ਦੱਸ ਦਿਓ ਬਾਈ ਆਪਣਾ ਇੱਕ ਵਾਰ।
ਅਠਾਨਵੇਂ ਇੱਕ ਪਚਵੰਜਾ ਜੀ ਛੱਤੀ ਛੇ ਸੌ ਬਾਹਠ।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ।
ਅਠਾਨਵੇਂ ਇੱਕ ਪਚਵੰਜਾ ਛੱਤੀ ਛੇ ਸੌ ਬਾਹਠ।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਬਾਈ ਨਾਲ ਕਰ ਲਓ।
ਹਾਂ, ਉਹ ਕੱਟਾ ਵੀ ਵੇਚਾਂਗੇ ਇਹਦਾ ਜੀ।
ਉਹ ਨਾਲ ਕੱਟਾ ਵੀ ਦੇ ਦਿਆਂਗੇ ਜੇ ਕੋਈ ਲੈਣ ਵਾਲਾ ਹੋਇਆ ਤਾਂ।
ਹਾਂ, ਦੇ ਦਿਆਂਗੇ।
ਉਹ ਕਿਹੜੇ ਸੀਮਨ ਦਾ ਆ ਗਿਆ ਜੀ?
ਹਾਂਜੀ ਹਾਂਜੀ, ਉਹ ਦਾਰਾ ਬੁੱਲ ਦਾ ਜੀ।
ਦਾਰੇ ਬੁੱਲ ਦਾ, ਲక్ష్ਮੀ ਡੇਅਰੀ ਫਾਰਮ ਵਾਲੇ ਦਾ।
ਹਾਂਜੀ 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 ਹਾਂਜੀ।
ਨਹੀਂ ਮਿੱਤਰੋ, ਪਿਓ ਵਾਲੇ ਪੱਖ ਤੋਂ ਦਾਰੇ ਦਾ ਬੱਚਾ, ਪਿਛਲੇ ਸੂਏ ਦਾ ਇਸੇ ਝੋਟੀ ਦਾ ਹੀ ਬੱਚਾ ਵਾ।
ਇਹ ਗਿਆਰਾਂ ਮਹੀਨਾ ਦਾ ਜੀ।
ਠੀਕ ਆ ਬਾਈ, ਕੀ ਬਾਤ ਆ ਬਾਈ।
ਆ ਬਾ ਤੇਰਾਂ ਮਹੀਨਾ ਦਾ।
ਤੇਰਾਂ ਮਹੀਨਿਆਂ ਦਾ, ਸਾਲ ਪਿੱਛੋਂ ਕਰਮ ਵਾਲੀ ਸੂਆ ਸੂਪੀ।
ਹਾਂਜੀ ਹਾਂਜੀ, ਸਾਲ ਪਿੱਛੋਂ ਨਾਲ ਦੀ ਨਾਲ।
ਹੂੰ, ਨਹੀਂ ਠੀਕ ਆ ਬਾਈ।
ਹਾਂਜੀ,
ਤੇ ਬਾਕੀ ਗੱਲਬਾਤ ਬਾਈ ਅਵਤਾਰ ਨਾਲ ਫੋਨ ਤੇ।
ਚੁਆਈ ਚੂਈ ਪੂਰੀ ਮੋਟੀ ਹੈ।
ਹੂੰ, ਠੀਕ ਆ ਬਾਈ ਜੀ, ਧੰਨਵਾਦ ਵੀਡੀਓ ਦੇਖਣ ਲਈ।
ਹਾਂ।